ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਉੱਪਰ। I hope ਕਿ ਤੁਸੀਂ ਦੋਸਤੋ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈਗਾ ਦੋਸਤੋ ਕਿ ਆਪਾਂ ਕੱਲ ਪਸ਼ੂਆਂ ਦੇ ਥੱਲੇ ਰੱਖਣ ਵਾਸਤੇ ਗੱਦੇ ਲਿਆਂਦੇ ਸੀ ਤੇ ਉਹ ਕਹਿੰਦੇ ਕਿ ਗੱਦੇ ਪਾਣੀ ਵਿੱਚ ਰੱਖਣੇ ਆ। ਤੇ ਆਪਾਂ ਦੋਸਤੋ ਆ ਪਾਣੀ ਵਿੱਚ ਜਿਹੜੇ ਗੱਦੇ ਆ ਉਹ ਕੱਲ ਤਿੰਨ ਤਿੰਨ ਗੱਦੇ ਲਿਆਂਦੇ ਸੀ, ਤਿੰਨੇ ਰੱਖੇ ਆ। ਆ ਵੇਖੋ ਦੋਸਤੋ, ਇਧਰੋਂ ਵੱਟਾਂ ਪਾ ਕੇ, ਉਧਰ ਵੱਟ ਪਾ ਕੇ ਤੇ ਵਿੱਚ ਗੱਦਾ ਆਪਾਂ ਤਿੰਨੇ ਧਰਤੇ ਸੀ ਬਿਨਾਂ ਖੰਭਿਆਂ ਤੋਂ। ਪਹਿਲਾਂ ਆਪਾਂ ਬਿਨਾਂ ਖੰਭਿਆਂ ਤੋਂ ਧਰੇ ਸੀ ਤੇ ਵਿੱਚ ਮੋਟਰ ਚਲਾ ਕੇ ਪਾਣੀ ਜਿਹੜਾ ਛੱਡਤਾ ਸੀ। ਫਿਰ ਦੋਸਤੋ ਇਹ ਕਿਸ਼ਤੀ ਵਾਂਗ ਤੈਰਨ ਲੱਗ ਗਏ, ਕਦੇ ਇੱਧਰ ਜਾਂਦੇ ਸੀ, ਕਦੇ ਇੱਧਰ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਉੱਤੇ ਤਿੰਨ ਖੰਭੇ ਧਰਤੇ। ਤਿੰਨ ਖੰਭਿਆਂ ਨਾਲ ਇਹਨਾਂ ਦਾ ਜਿਹੜਾ ਬੈਲੈਂਸ ਹੈ ਉਹ ਨਹੀਂ ਬਣਿਆ। ਫਿਰ ਉਸ ਤੋਂ ਬਾਅਦ ਅਸੀਂ ਵਾਹਵਾ ਖੰਭੇ ਧਰਤੇ ਤੇ ਆਹ ਦੇਖ ਸਕਦੇ ਹੋ ਗੱਦੇ ਭਿੱਜ ਕੇ ਸੁੱਕ ਵੀ ਗਏ ਤੇ ਬੈਲੈਂਸ ਵੀ ਇਹਨਾਂ ਦਾ ਜਿਹੜਾ ਉਹ ਵਧੀਆ ਬਣਿਆ ਵਾ। ਤੇ ਜੇ ਲੋੜ ਪਈ ਤਾਂ ਹੋਰ ਛੱਡਾਂਗੇ, ਨਹੀਂ ਫਿਰ ਕੱਢ ਦਾਂਗੇ। ਇਹ ਗੱਦੇ ਤਿੰਨ ਲਿਆਂਦੇ ਆ ਦੋਸਤੋ ਆਪਾਂ, ਕਿਉਂਕਿ ਪੱਕੇ ਥਾਂ ਦੇ ਵਿੱਚ ਗਾਵਾਂ ਨੂੰ ਬਹੁਤ ਸਾਰੀ ਦਿੱਕਤ ਆਉਂਦੀ ਸੀਗੀ, ਉਹ ਬੈਠ ਨਹੀਂ ਸੀ ਸਕਦੀਆਂ। ਇਸ ਕਰਕੇ ਸਾਨੂੰ ਜਿਹੜੇ ਗੱਦੇ ਆ ਉਹ ਐਮਰਜੈਂਸੀ ਆ ਮੰਗਾਉਣੇ ਪਏ, ਕਿਉਂਕਿ ਦੋਸਤੋ ਤਾਜ਼ੇ ਸੂਏ ਪਸ਼ੂ ਹੈਗੇ, ਕਈ ਵਾਰ ਕੋਈ ਮਸਟਾਚਸ ਦੀ ਪ੍ਰੋਬਲਮ ਹੈ ਜਿਹੜੀ ਉਹ ਆ ਜਾਂਦੀ ਹੈ, ਹੈ ਨਾ, ਹੋਰ ਬਹੁਤ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ। ਪਸ਼ੂ ਵੈਸੇ ਵੀ ਨਹੀਂ ਬਹਿੰਦੇ ਸੀਗੇ, ਖੜ੍ਹੇ ਰਹਿੰਦੇ ਸੀ, ਰਾਤ ਨੂੰ ਖੜ੍ਹੇ ਰਹਿੰਦੇ ਸੀ ਦਿਨੇ। ਸੋ ਦੋਸਤੋ ਅੱਜ ਜੇ ਸਾਡਾ ਅੱਜ ਟਾਈਮ ਕੱਢ ਕੇ ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ, ਬਾਹਰ ਕੱਢ ਕੇ ਤੇ ਧਰਾਂਗੇ, ਉੱਤੇ ਧਰ ਦਾਂਗੇ। ਹੋਰ ਦੋਸਤੋ ਦੱਸੋ ਕੀ ਹਾਲ ਚਾਲ ਹੈ ਤੁਹਾਡੇ? ਆਜੋ ਆਪਾਂ ਇੱਧਰ ਆਪਣੀ ਮੱਕੀ ਦਿਖਾ ਦਿੰਦੇ ਹਾਂ। ਜਵਾਰ ਤਾਂ ਦੋਸਤੋ ਆਪਣੀ ਘੱਟ ਵੱਧ ਹੀ ਹੋਈ ਹੈ, ਉਹਦੇ ਥਾਂ ਤੇ ਮੈਨੂੰ ਲੱਗਦਾ ਮੱਕੀ ਬੀਜਣੀ ਪਊਗੀ। ਉਧਰ ਤਾਂ ਮੋਥਰਾ ਹੋਇਆ ਪਿਆ। ਇਹ ਆਪਣੀ ਮੱਕੀ ਹੋਈ ਹੈ। ਤੇ ਹੋਰ ਦੋਸਤੋ ਆਪਣੇ ਜਾਨਵਰ ਠੀਕ ਠਾਕ ਨੇ ਸਾਰੇ, ਕੋਈ ਪ੍ਰੋਬਲਮ ਨਹੀਂ ਆਈ ਉਹਨਾਂ ਨੂੰ, ਸਾਰੇ ਐਂ ਵਧੀਆ ਮਸਤ ਚੜ੍ਹਦੀ ਕਲਾ ਦੇ ਵਿੱਚ ਨੇ। ਹੁਣੀ ਆਪਾਂ ਨਵਾ ਕੇ ਹਟੇ ਆਂ, ਫਰਸ਼ਾਂ ਫੁਰਸ਼ਾਂ ਸਾਰੀਆਂ ਧੋਤੀਆਂ। ਦੇਖੋ ਉਹ ਉੱਧਰ ਕੱਚੇ 'ਚ ਬੰਨ੍ਹ ਤੇ ਆਪਾਂ। ਬਾਕੀ ਦੋਸਤੋ ਆਪਣੀ ਡੇਲੀ ਵੀਡੀਓ ਜਿਹੜੀ ਆਉਂਦੀ ਰਹੂਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਆਹ ਸੀ ਸਾਰੇ ਬੰਨ੍ਹ ਤੇ। ਚਲੋ ਠੀਕ ਆ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।